ਸਾਧ ਸੰਗਤ, ਹਰਗੋਬਿੰਦ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਜਥਾ ਮੇਜਰ ਸਿੰਘ ਦੀ ਪ੍ਰਧਾਨਗੀ ਹੇਠ ਰਵਾਨਾ ਹੋ ਰਿਹਾ, ਜੋ ਕਿ ਪੱਟੀ ਵੇਰਕਾ ਡੇਅਰੀ ਪਹੁੰਚਣਾ ਹੈ, ਜੋ ਕਿ ਮੋਦੀ ਦੇ ਕਨਾਲੇ ਜਿਹੜੇ ਕਾਲੇ ਕਾਨੂੰਨ ਸੀ ਕਿਸਾਨਾਂ ਸਿਰ ਥੋਪੇ, ਉਹਨਾਂ ਦੇ ਸਬੰਧ ਦੇ ਵਿੱਚ ਸਾਡੀਆਂ ਸੰਗਤਾਂ ਦਿੱਲੀ ਨੂੰ ਘੇਰਾ ਪਾ ਕੇ ਬੈਠੀਆਂ। ਜਿੰਨਾ ਚਿਰ ਸਾਡੇ ਇਹ ਜਿਹੜੇ ਕਾਨੂੰਨ ਕਾਲੇ ਲੈ ਕੇ ਆਇਆ, ਜਿੰਨਾ ਚਿਰ ਰੱਦ ਨਾ ਹੋਏ, ਓਨਾ ਚਿਰ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਓਨਾ ਚਿਰ ਉਹ ਵਾਪਸ ਨਹੀਂ ਆਉਣੇ। ਇਹ ਜਿਹੜੇ ਕਾਲੇ ਕਾਨੂੰਨ ਆ, ਇਹ ਕਿਸਾਨਾਂ ਦੇ ਮੌਤ ਦੇ ਨੇ ਵਾਰੰਟ ਜਾਰੀ ਕੀਤੇ ਆ। ਇੱਕ ਅੰਨਦਾਤਾ ਹੋਣ ਤੇ, ਕਿਸਾਨ ਹੋਣ ਤੇ, ਅੰਨਦਾਤਾ ਹੋਣ ਤੇ ਫਸਲਾਂ ਜਿਹੜੀਆਂ ਕਣਕ ਝੋਨੇ ਉਹ ਅਸੀਂ ਬੀਜੀਏ ਤੇ ਜਿਹੜੇ ਰੇਟ ਆ ਉਹ ਘਸੇ ਸਿਰਾਂ ਵਾਲੇ ਦਿੱਲੀਓਂ ਲਾ ਕੇ ਘੱਲਦੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ। ਇਹ ਰਵਾਨਾ ਨਗਰ ਜੋਧ ਸਿੰਘ ਵਾਲਿਆਂ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਮੇਜਰ ਸਿੰਘ ਦੀ ਪ੍ਰਧਾਨਗੀ ਹੇਠ ਮੇਜਰ ਸਿੰਘ ਦੀ ਪ੍ਰਧਾਨਗੀ ਹੇਠ ਜਥਾ ਰਵਾਨਾ ਹੁੰਦਾ ਆ, ਪੱਟੀ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।